ਫਗਵਾੜਾ ਵਿਖੇ ਮਾਮਲੀ ਵਿਵਾਦ ਤੋਂ ਬਾਅਦ ਇਹ ਨਵਕ ਸਵਾਰ ਚਾਰ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਨੂੰ ਕਾਰਨਾਲ ਕੁਚਲਣ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ ਮ੍ਰਿਤਕ ਨੌਜਵਾਨ ਦੇ ਸਾਥੀ ਨੂੰ ਇਲਾਜ ਲਈ ਫਗਵਾੜਾ ਸਿਵਲ ਹਸਪਤਾਲ ਲਿਆਂਦਾ ਗਿਆ ਮ੍ਰਿਤਕ ਨੌਜਵਾਨ ਦੀ ਪਛਾਣ ਰੋਹਿਤ ਉਰਫ ਲੱਕੀ ਵਾਸੀ ਨਵੀਂ ਆਬਾਦੀ ਨਰਕਸ਼ਾਪੁਰ ਫਗਵਾੜਾ ਵੱਜੋਂ ਹੋਈ ਹੈ ਦੂਜੇ ਪਾਸੇ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹੁਣਾਂ ਵੱਲੋਂ ਬਹੁਤ ਘੱਟ ਸਮੇਂ 'ਚ ਇਸ ਸਾਰੇ ਮਾਮਲੇ ਨੂੰ ਟ੍ਰੇਸ ਕਰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਜਿਨ੍ਹਾਂ ਪਾਸੋਂ ਇੱਕ ਨੋਵਾ ਕਾਰ ਵੀ ਬਰਾਮਦ ਕੀਤੀ ਗਈ ਹੈ। ਦੇਖੋ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ ਬਤਨਗੀ ਰਾਹੇ ਤੋਂ ਦਰੁਪਤ ਲੂਚਾ ਦੀ ਰਿਪੋਰਟ। ਹਾਂਜੀ ਕੀ ਨਾਮ ਤੁਹਾਡਾ ਜੀ? ਜੀ ਜਿਕੇਸ਼ ਪੌਰ। ਪਰ ਕਿਸੀ ਕੀ ਮਾਮਲਾ ਆਇਆ ਜਿਹੜਾ ਇੱਕ ਨੌਜਵਾਨ ਦੀ ਮੌਤ ਹੋਈ ਹੈ ਦੇਰ ਰਾਤ। ਜੀ ਜੀ ਅਸੀਂ ਬੱਸ ਸਟੈਂਡ ਤੇ ਆਏ ਸੀ ਸਾਡੀ ਸੋਟਰੀ ਦਾ ਤੇਲ ਮੁੱਕ ਗਿਆ ਸੀਗਾ। ਅਧਿਆਵਾਦ ਚਾੜ੍ਹਦੇ ਵਾਦੀਪੰਡ। ਰੰਗ ਸ਼ਾਹਕੋਟ ਸਾਡੀ ਸਕੂਟਰੀ ਦਾ ਤੇਲ ਮੋਕਾ ਗਿਆ ਸੀ ਫਗਵਾੜੀ ਸਕੂਟਰੀ ਦਾ ਤੇਲ ਲੈਣ ਆਏ ਸਕੂਟਰੀ ਦਾ ਤੇਲ ਲੈਣ ਆਏ ਤਾਂ ਨਾਲ ਦੇ ਮੁੰਡੇ ਕਹਿੰਦੇ ਸਿਕਟ ਲੈਣੀ ਆ ਅਸੀਂ ਬੱਸ ਸਟੈਂਡ ਚੱਲੇ ਗਏ ਸਿਕਟਾ ਲੈਣੇ ਸਿਕਟਾ ਲੈਣ ਗਏ ਜੀ ਉੱਥੇ ਤਿੰਨ ਗੁੰਡੇ ਚਾਰ ਮੁੰਡੇ ਆਏ ਨਵਾਂ ਗੱਡੀ ਦੇ ਵਿੱਚ ਸ਼ਰਾਬ ਪੀਤੀ ਹੋਈ ਜਨਾਬ ਪੀਤੀ ਹੋਈ ਸੀ ਜੀ ਹੋਣਾ ਵੀ ਅਸੀਂ ਉਹਨਾਂ ਦਾ ਖੋਖੇ ਵਾਲਿਆਂ ਨਾਲ ਉਹਨਾਂ ਦਾ ਬੈਂਸ ਵਸਾਈਆ ਮੁੰਡਾ ਪਿਆ ਸਕ ਮੇਰੇ ਨਾਲ ਦੇ ਮੁੰਡੇ ਨੇ ਕਹਿ ਦਿੱਤਾ ਜੀ ਕਹਿੰਦਾ ਭਾਜੀ ਤੁਸੀਂ ਨਾ ਲੜੋ ਵੀ ਦਾਰੂ ਪੀਤੀ ਆ ਅਸੀਂ ਲੜਨਾ ਨਹੀਂ ਗਾ ਜੇ ਜਾਂਦੇ ਉਥੇ ਮਲਾਜਮ ਆ ਗਏ ਜਦੋਂ ਮਲਾਜਮਾਂ ਸਾਰੇ ਜਾਣੇ ਚਲੇ ਗਏ ਨੋਵਾ ਵਾਲੇ ਵੀ ਚਲੇ ਗਏ ਅਸੀਂ ਵੀ ਚਲੇ ਗਏ ਜਦੋਂ ਅਸੀਂ ਉਥੋਂ ਸਮਾਨ ਆਪਣਾ ਲੈ ਕੇ ਤੁਰੇ ਅਸੀਂ ਆਪਣੇ ਪਿੰਡਾਂ ਨੂੰ ਆਉਣ ਦੇ ਪੈਸੇ ਕਿ ਉਹ ਨਹੀਂ ਸਾਡੀ ਗੱਡੀ ਮਗਰ ਲਾ ਦੇ ਜਦੋਂ ਆਪਣੇ ਅਸੀਂ ਪਿੰਡ ਪਹੁੰਚੇ ਸਾਡੇ ਉਹ ਨਹੀਂ ਜਾ ਕੇ ਗੱਡੀ ਮੋੜ ਦੇ ਪਿੱਛੇ ਲਿਆ ਕੇ ਮਾਰੀ ਨਹੀਂ ਸਕਦੇ ਫੇ ਨਾਲ ਦਾ ਮੁੰਡਾ ਉਹਨਾਂ ਦਾ ਇੱਕ ਬਾਹਰ ਆਇਆ ਜੀ ਉਹਨਾਂ ਨੇ ਤੋ ਤੂ ਮੈਂ ਮੈਂ ਹੁਣ ਲੱਭੇ ਸਾਡੀ ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ ਉਹ ਨਹੀਂ ਸਾਡੇ ਗੱਡੀ ਢਾਹ ਲਈ ਮੋੜੇ ਆਪਣੇ ਗੱਡੀ ਢਾਹ ਕੇ ਜੀ ਉਹਨੀ ਗੱਡੀ 1.5 ਕਿਲੋਮੀਟਰ ਤੋਂ ਅੱਗੇ ਮੋੜ ਦੀ ਮੋੜ ਕੱਟ ਕੇ ਲਿਆਂਦਾ ਸਾਜੀ ਉਹਨਾਂ ਬੰਦੇ ਨਾਲ ਉਹਨਾਂ ਦੇ ਬੰਦੇ ਨਾਲ ਗੱਲ ਕਰਦੇ ਪਏ ਸੀਗੇ ਉਹਨਾਂ ਸਿੱਧੀ ਤੇ ਅਗਲੇ ਪਾਣੀ ਵਿੱਚ ਨਾਲ ਦੇ ਮੁੰਡੇ ਤੇ ਤਿੰਨ ਜਣਾਂ 'ਚ ਗੱਡੀ ਮਾਰੀ ਸਾਡਾ ਇੱਕ ਨਾਲ ਦਾ ਮੁੰਡਾ ਤੇ ਉੱਥੇ ਡੈਥ ਹੋ ਗਈ ਉਹ ਕਿਹਦੇ ਨਾਲ ਬੈਠਾ ਸੀ ਜਿਹੜਾ ਮੁੰਡੇ ਦੀ ਡੈਥ ਹੋਈ ਉਹ ਕਿਹਦੇ ਨਾਲ ਬੈਠਾ ਸੀ ਗੱਡੀ 'ਚ ਬੈਠਾ ਨਾ ਸੀ ਅਸੀਂ ਅਸੀਂ ਖੜੇ ਸੀ ਇੱਕ ਹੋਰ ਮੋਟਰਸਾਈਕਲ ਵੀ ਤੁਸੀਂ ਹਾਂਜੀ ਮੋਟਰਸਾਈਕਲ ਸਾਡਾ ਇੱਕ ਸੀਗਾ ਮੇਰੇ ਤੇ ਮੇਰੇ ਨਾਲ ਦਾ ਮੁੰਡਾ ਜਿਹੜਾ ਗੁੱਪਣਾ ਹੁੰਦੀ ਜਿਹਦੇ ਹੋ ਹੋ ਸਾਟਾ ਲੱਗਿਆ ਉੱਪਰ ਐਡਮਿਟ ਅਸੀਂ ਦੋਨੇ ਜਣੇ ਮੋਟਰਸਾਈਕਲ ਤੇ ਸੀਗੇ ਬਾਕੀ ਇਹ ਸਾਰੇ ਜਣੇ ਉੱਥੇ ਸਾਡੇ ਪਿੰਡ ਖੜੇ ਸੀ ਮੌਕੇ ਦੇ ਜਿੱਥੇ ਬੈਂਸ ਵਸਾਈਆ ਹੋਣ ਦੇ ਕਰਕੇ ਬੈਂਸ ਵਸਾਈਆ ਹੋਇਆ ਸਿਰਫ ਅਸੀਂ ਉਹਨਾਂ ਨੂੰ ਇਹ ਹੀ ਕਿਹਾ ਭਾਈ ਤੁਸੀਂ ਸਾਡਾ ਸਮਾਨ ਚੱਕ ਲਿਆ ਆ ਉਹ ਕਹਿੰਦੇ ਨਹੀਂ ਕਹਿੰਦੇ ਜੇ ਚੱਕ ਲਿਆ ਤਾਂ ਹਾਂ ਕਹਿੰਦੇ ਦੱਸੋ ਕੀ ਕਰਨ ਜਿਨ੍ਹਾਂ ਨੇ ਤੁਹਾਡੇ ਗੱਡੀ ਚੜਾਈ ਉੱਪਰ ਉਹ ਕੌਣ ਆ ਲੋਕ ਉਹ ਥੌਲੀ ਦੇ ਬੰਦੇ ਆ ਜੀ ਇੱਕ ਥੌਲੀ ਦਾ ਬੰਦੇ ਆ ਜੀ ਉਹਨਾਂ ਦਾ ਨਾਮ ਦੋਵਾਂ ਦਾ ਤਾਂ ਨਹੀਂ ਪਤਾ ਇੱਕ ਦਾ ਪਤਾ ਹੈ ਜੀ ਸਾਨੂੰ ਉਹ ਦੂਜਾ ਰਿੰਕ ਰਿਕੀ ਟੈਂਟ ਵਾਲਾ ਜਿਹੜੇ ਮੁੰਡੇ ਦੀ ਮੌਤ ਹੋਈ ਸੀ ਮੌਕੇ ਤੇ ਇਹੋਗੇ ਮੌਤ ਹੋਈ ਨੀ ਉੱਥੇ ਉਹਦੀ ਮੌਤ ਹੋ ਗਈ ਸੀਗੀ ਦਿਹਾ ਮੌਕੇ ਦੀ ਮੌਤ ਹੋ ਗਈ ਸੀ ਅਸੀਂ ਦੋ ਜਣੇ ਉਹਨੂੰ ਮਿਠਾ ਕੇ ਇੱਥੇ ਮੋਟਰਸਾਈਕਲ ਤੇ ਲੈ ਕੇ ਆਏ ਆ। ਕਿੰਨਾ ਜਿਹੜੇ ਮੌਤ ਹੋਈ ਹੈ ਜੀ ਰੋਕਿਤ ਕੁਮਾਰ ਕਿੰਨੇ ਵਾਰ ਗੱਡੀ ਉੱਤੇ ਤੇ ਉੱਪਰ ਚੜਾਈ ਮੁੰਡੇ ਜੀ ਤਿੰਨ ਚਾਰ ਵਾਰ ਗੱਡੀ ਉਹਦੇ ਉੱਪਰ ਇੱਧਰ ਉੱਧਰ ਕਰਦੇ ਰਹੇ ਕਿ ਉਹਨੀ ਗੱਡੀ ਬਹੁਤ ਤੇਜ਼ ਸੀਗੀ। ਤੁਸੀਂ ਤੁਸੀਂ ਕੁਛ ਨਹੀਂ ਕੀਤਾ ਉਹਨੂੰ ਰੋਕਣ ਦੀ? ਅਸੀਂ ਕੋਸ਼ਿਸ਼ ਕਰਦੇ ਸੀਗੇ ਅਸੀਂ ਕੋਸ਼ਿਸ਼ ਕਰਦੇ ਸੀ ਜਦੋਂ ਕੋਸ਼ਿਸ਼ ਕਰਦੇ ਮੋਹਰੇ ਆਉਂਦੇ ਸੀਗੇ ਵੀ ਗੱਡੀ ਉੱਪਰ ਚੜਾਉਂਦੇ ਸੀਗੇ ਸਾਡੇ ਕੋਲ ਅਸੀਂ ਕੋਸ਼ਿਸ਼ ਕਰਦੇ ਇੱਧਰ ਰੋਲੇ ਮਾਰੇ ਉਹਨਾਂ ਦੇ ਗੱਡੀ ਰੋਕ ਪਰ ਉਹ ਨਹੀਂ ਗੱਡੀ ਨੀ। ਉਹ ਮੋਕੇ ਕੋ ਚੁੱਛ ਸੁਚਨ ਨਹੀਂ ਜਤੀ ਨਹੀਂ ਪੁੱਛਣ ਨੂੰ ਸੁਚਨ ਸਾਨੂੰ ਤਾਂ ਇਹ ਸੀਗਾ ਵੀ ਸਾਡਾ ਨਾਲ ਦਾ ਬੰਦਾ ਫਟੜ ਹੋ ਗਿਆ ਸੀ ਨਾਲ ਉਹਨੇ ਜਾ ਕੇ ਦਗ-ਦਗ ਦੋ ਜਣੇ ਮੋਟਰਸਾਈਕਲ ਤੇ ਇੱਥੇ ਲੈ ਗਏ ਕਿੰਨੇ ਵਜੇ ਦਾ ਨੈਮ ਸੀ ਭਾਜੀ ਇਹ ਤੇ ਭਾਜੀ 10:00 ਤੋਂ 11:00 11:00 ਬੀਜ ਦੇ ਵਿੱਚ ਵਿੱਚ ਤੇ ਕਿੰਨੇ ਬੰਦੇ ਫਟੜਾ ਹੋਣੇ ਤੇ ਹਸਪਤਾਲ ਕਿੰਨੇ ਜਣੇ ਸਾਡੇ ਬੰਦੇ ਵਰੀ ਇੱਕ ਬੰਦਾ ਭਾਜੀ ਸਾਡਾ ਫਟੜਾ ਦੋ ਬੰਦੇ ਦੋ ਬੰਦੇ ਹਾਂਜੀ ਦੋ ਬੰਦੇ ਅੱਜ ਸਵੇਰੇ ਕਰੀਬ 8:30 ਦੇ ਵਿੱਚ ਸਾਨੂੰ ਥਾਣਾ ਸਿਨਾਪੁਰਾ ਵਿੱਚ ਇਨਫਾਰਮੇਸ਼ਨ ਮਿਲੀ ਕਿ ਕੁਝ ਨੌਜਵਾਨਾਂ ਦਾ ਜਿਹੜਾ ਹੈਗਾ ਦਰਮਿਆਣੀ ਆਪਸੀ ਲੜਾਈ ਰਾਤ ਨੂੰ ਹੈਗਾ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੇ ਚੱਲਦਿਆਂ ਨਾ ਨੌਜਵਾਨ ਕੁਝ ਨੌਜਵਾਨਾਂ ਨੇ ਜਿਹੜਾ ਹੈਗਾ ਕਿ ਦੂਸਰੀ ਦੇ ਨੌਜਵਾਨ ਨੂੰ ਗੱਡੀ ਕੰਨੇ ਦੇ ਕੇ ਜਿਹੜਾ ਹੈ ਕਤਲ ਕਰ ਦਿੱਤਾ ਤੁਰੰਤ 60 ਕਰਦਿਆਂ ਅਸੀਂ ਦੋ ਟੀਮਾਂ ਜਿੱਥੇ ਹੈ ਦੀਆਂ ਜਿਹਨਾਂ ਵਿੱਚੋਂ ਇੱਕ ਟੀਮ ਨੂੰ ਜਿਹੜਾ ਅਪਰਾਧੀਆਂ ਨੂੰ ਜਿਹੜਾ ਕਾਬੂ ਕਰਨ ਦੀ ਜਿੰਮੇਵਾਰੀ ਸੌਂਪੀ ਤੇ ਦੂਸਰੀ ਟੀਮ ਨੂੰ ਜਿਹੜਾ ਹੈਗਾ ਕਾਰਵਾਈ ਕਰਕੇ ਜਿਨਾ ਸੀ ਸਿਰਲੇਖ ਤੋਂ ਵੱਡਾ ਬੀਚ ਸਾਡੀ ਟੀਮ ਨੇ ਬਹੁਤ ਹੀ ਫੁਰਤੀ ਤੇ ਸੂਝਬੂਝ ਦਿਖਾਉਂਦੇ ਹੋਏ ਟੈਕਨੀਕਲ ਤੇ ਹੋਰ ਫਿਜ਼ੀਕਲ ਸਾਧਨ ਦੀ ਮਦਦ ਨਾਲ ਜਿਹੜਾ ਚਾਰਾਂ ਚੋਂ ਦੋ ਨੌਜਵਾਨਾਂ ਨੂੰ ਜਿਹੜਾ ਕਾਬੂ ਕਰ ਲਿਆ ਤੇ ਬਾਕੀ ਦੋਨੋਂ ਵੀ ਜਿਹੜਾ ਹੈਗਾ ਸੀ ਜਲਦੀ ਫੜਨ ਦੀ ਆਸ ਰੱਖਦੇ ਇਹਨਾਂ ਵਿੱਚੋਂ ਜਿਹੜਾ ਮਰਨ ਵਾਲਾ ਉਹਦੀ ਪਛਾਣ ਰਾਹੁਲ ਉਰਫ ਲੱਕੀ ਵਜੂ ਇਹ ਜੋ ਨਵੀਂ ਬਗੀ ਦੀ ਅਨੁਰਖਾ ਦਾ ਰਹਿਣਾ ਵਾਲਾ ਤੇ ਇਹਨਾਂ ਵਿੱਚੋਂ ਦੋ ਤੁਸੀਂ ਜਿਹੜੇ ਗ੍ਰਸਤਾ ਜੀ ਤੇ ਉਹਨਾਂ ਦਾ ਗਨਜੀਤ ਹੈ ਤੇ ਇੱਕ ਦਾ ਨਾਮ ਜਿਹੜਾ ਹੈ ਸਨਿਏ ਇਸ ਦੇ ਨਾਲ ਨਾਲ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਨੋਵਾ ਇਸਤੇਮਾਲ ਹੋਈ ਸੀ ਉਹਨੂੰ ਵੀ ਪੁਲਿਸ ਨੇ ਜਿਹੜਾ ਹੈਗਾ ਕਿ ਕੱਜ ਪੁਲਿਸ ਦੇ ਵਿੱਚ ਲੈ ਲਈ ਫਰਦਰ ਇਨਵੈਸਟੀਗੇਸ਼ਨ ਇਹ ਚੱਲ ਰਹੀ ਹੈ ਤੇ ਜੋ ਵੀ ਇਹਦੇ ਤੇ ਛੋੜ ਦਾ ਸਾਹਮਣੇ ਹੈ ਉਹ ਸਮੇ ਸਮੇਸਰਜੂ ਦੇ ਸਾਹਮਣੇ ਹੈ